ਮੋਹਾਲੀ ਪੁਲਿਸ ਨੂੰ 16 ਮਈ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜ਼ੀਰਕਪੁਰ ਦੇ ਇਲਾਕੇ ਵਿੱਚ ਇੱਕ ਬੰਦਾ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈਗਾ ਤੇ ਅਗਰ ਪੁਲਿਸ ਇਮੀਡੀਏਟਲੀ ਰੇਡ ਕਰਕੇ ਚੈੱਕ ਕਰੇ ਤਾਂ ਉੱਥੇ ਜੋ ਇਮੀਗ੍ਰੇਸ਼ਨ ਫਰਾਡ ਕਰਕੇ ਲੋਕਾਂ ਦੇ ਨਾਲ ਕਿ ਪੈਸਾ ਵੀ ਵਸੂਲ ਹੋ ਸਕਦਾ ਤੇ ਜੋ ਵੀ ਡਾਕੂਮੈਂਟਸ ਵਗੈਰਾ ਤੇ ਕੰਪਿਊਟਰ ਵਗੈਰਾ ਜਿਹੜੀ ਵੀ ਚੀਜ਼ ਉਹ ਯੂਜ਼ ਕਰਦੇ, ਉਹ ਸਾਰਾ ਬਰਾਮਦ ਹੋ ਸਕਦਾ ਅਗਰ ਮੌਕੇ ਤੇ ਪੁਲਿਸ ਜਾ ਕੇ ਤਲਾਸ਼ ਕਰੇ ਤਾਂ। ਤਾਂ ਉਹ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਹੋਏ ਜ਼ੀਰਕਪੁਰ ਪੁਲਿਸ ਮੌਕੇ ਤੇ ਪਹੁੰਚੀ ਤੇ ਤਿੰਨ ਬੰਦੇ ਬਲਟਾਨਾ ਪੁਲਿਸ ਚੌਕੀ ਦੇ ਏਰੀਆ ਵਿੱਚ ਸਨੀ ਐਨਕਲੇਵ ਦੇ ਵਿੱਚ ਰਹਿੰਦੇ ਸੀਗੇ, ਗੁਰਪ੍ਰੀਤ ਸਿੰਘ ਤੇ ਪਰਮਿੰਦਰ ਸਿੰਘ ਜੋ ਦੋਨੋਂ ਭਰਾ ਹੈ ਉਹ, ਤੇ ਉਹਨਾਂ ਦੇ ਇੱਕ ਹੋਰ ਸਾਥੀ ਵਿਜੇ, ਜੋ ਕਿ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈਗਾ। ਇਹ ਤਿੰਨ ਬੰਦੇ ਮਿਲ ਕੇ ਇਮੀਗ੍ਰੇਸ਼ਨ ਇੱਕ ਸਰਵਿਸ ਦਾ ਸੈਂਟਰ ਚਲਾ ਰਹੇ ਸੀਗੇ, ਜਿਨ੍ਹਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਮੌਕੇ ਤੇ ਇਹਨਾਂ ਦੇ ਕੋਲੋਂ 2 ਕਰੋੜ 96 ਲੱਖ ਰਕਮ ਬਰਾਮਦ ਹੋਈ ਹੈ ਤੇ ਇਹਨਾਂ ਦੇ ਕੋਲੋਂ ਕੁਝ ਇੱਕ ਲੈਪਟਾਪ ਤੇ ਨਾਲੋਂ ਕੁਝ ਸਕੈਨਡ ਕਾਪੀਜ਼ ਆਫ ਪਾਸਪੋਰਟਸ ਵਗੈਰਾ ਵੀ ਬਰਾਮਦ ਹੋਏ ਤੇ ਇਹ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ ਤੇ ਇਮੀਗ੍ਰੇਸ਼ਨ ਦਾ ਕੰਮ ਉੱਥੇ ਕਰ ਰਹੇ ਸੀਗੇ।
ਲੋਕਾਂ ਨਾਲ ਕਿਵੇਂ ਤਾਲਮੇਲ ਕਰਦੇ ਸੀ?
ਇਹ ਜੋ ਗੁਰਪ੍ਰੀਤ ਮੁੰਡਾ ਹੈ, ਉਹ 7-8 ਸਾਲਾਂ ਤੋਂ ਇੱਕ ਮੱਧੇ ਮਾਰਗ 'ਤੇ ਕੋਈ ਕੰਸਲਟੈਂਸੀ ਫਰਮ ਹੈ, ਉੱਥੇ ਕੰਮ ਕਰਦਾ ਸੀਗਾ ਕਿਸੇ ਦੇ ਨਾਲ। ਉੱਥੇ ਇਹਨੂੰ ਫਿਰ ਕੰਮ ਜਦੋਂ ਆ ਗਿਆ ਤੇ ਬੀਤੇ ਸਾਲ ਡੇਢ ਸਾਲ ਤੋਂ ਫਿਰ ਆਪਣਾ ਕੰਮ ਇਹਨੇ ਕਰਨਾ ਸ਼ੁਰੂ ਕਰ ਲਿਆ ਸੀਗਾ ਤੇ ਉਸ ਵੇਲੇ ਜੋ ਇਹਦੇ ਕੰਟੈਕਟਸ ਬਣੇ ਸੀਗੇ, ਉਹਨਾਂ ਨੂੰ ਯੂਜ਼ ਕਰਕੇ ਅੱਗੇ ਗਾਂਹ ਕਮਿਸ਼ਨ ਬੇਸਡ ਕੰਮ ਕਰਦਾ ਸੀਗਾ ਤੇ ਆਹੀ ਵਾਲਾ ਫਿਰ ਸਾਰਿਆਂ ਨੇ ਨੈਟਵਰਕ ਬਣਾਇਆ ਸੀਗਾ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਆਪਣਾ ਕੰਮ ਇਹ ਸਾਲ ਡੇਢ ਸਾਲ ਤੋਂ ਕਰ ਰਿਹਾ ਸੀਗਾ, ਪਰ ਇਹ ਵਾਲੇ ਜੋ ਇਮੀਗ੍ਰੇਸ਼ਨ ਵਾਲਾ ਕੰਮ ਇਹ ਪਿਛਲੇ 7-8 ਸਾਲਾਂ ਤੋਂ ਹੀ ਕਰ ਰਿਹਾ ਸੀਗਾ। ਪਹਿਲਾਂ ਇਹ ਕਿਸੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਕਰਦਾ ਸੀਗਾ।
ਮੈਮ, ਜਿਹੜਾ ਇੰਨਾ ਕੈਸ਼ ਹੈ ਉਹਨਾਂ ਦੇ ਆਫਿਸ ਤੋਂ ਜਾਂ ਘਰੋਂ ਬਰਾਮਦ ਹੋਇਆ?
ਉਹਨਾਂ ਦੇ ਘਰੋਂ। ਇਹਨਾਂ ਦਾ ਕੋਈ ਫਰਮ ਦਾ ਨਾਮ ਨਹੀਂ ਸੀਗਾ, ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਸੀਗਾ। ਇਹ ਆਪਣੇ ਘਰੇ ਹੀ ਇੰਨਾ ਸਾਰਾ ਕੈਸ਼ ਰੱਖ ਕੇ ਬੈਠੇ ਹੋਏ ਸੀਗੇ ਤੇ ਵਰਡ ਆਫ ਮਾਊਥ ਦੇ ਥਰੂ ਇਹ ਬੰਦੇ, ਮਤਲਬ ਕਲਾਇੰਟ ਆਪਣੇ ਬਣਾਉਂਦੇ ਸੀਗੇ ਤੇ ਕੰਸਲਟੈਂਸੀ ਬੇਸਡ ਕੰਮ ਕਰ ਰਹੇ ਸੀਗੇ ਤੇ ਗਾਂਹ ਫੋਨ ਰਾਹੀਂ ਜਾਂ ਆਪਣੇ ਦੋਸਤਾਂ ਰਾਹੀਂ ਜਾਂ ਜੋ ਇਹਨਾਂ ਦੇ ਫੈਲੋ ਇਮੀਗ੍ਰੇਸ਼ਨ ਸਰਵਿਸਿਜ਼ ਜੋ ਪ੍ਰੋਵਾਈਡ ਕਰਦੇ ਉਹਨਾਂ ਦੇ ਕੰਸਲਟੈਂਟਸ ਨਾਲ ਦੇ ਨੈਟਵਰਕ ਨੂੰ ਯੂਜ਼ ਕਰਕੇ ਉਹ ਕਲਾਇੰਟਸ ਆਪਣਾ ਉਹ ਕਰਦੇ ਸੀਗੇ।
ਕਿਸੇ ਹੋਰ ਇਮੀਗ੍ਰੇਸ਼ਨ ਨਾਲ ਸੰਪਰਕ ਸੀ ਇਹਨਾਂ ਦਾ? ਕਿਉਂਕਿ ਆਮ ਤੌਰ ਤੇ ਦੇਖਿਆ ਗਿਆ ਕਿ ਬਹੁਤ ਸਾਰੇ ਇਮੀਗ੍ਰੇਸ਼ਨ ਨਾਲ ਸੰਪਰਕ ਕਰਕੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ।
ਹਾਂਜੀ, ਇੱਕ ਹਜੇ ਇੰਟਰੋਗੇਸ਼ਨ ਤਾਂ ਅੱਜ ਹੀ ਇੱਕ ਦਿਨ ਦੀ ਸਾਡੇ ਕੋਲ ਰਿਮਾਂਡ ਤੇ, ਤਾਂ ਇੰਟਰੋਗੇਸ਼ਨ ਤਾਂ ਪ੍ਰੋਪਰਲੀ ਹੋਣੀ ਬਾਕੀ ਹੈ, ਬਟ ਜਿੰਨੀ ਕੀ ਤਫਤੀਸ਼ ਹੋਈ ਹੈ, ਜਿੰਨੀ ਕੀ ਕੁਐਸਚਨਿੰਗ ਹੋਈ ਹੈ, ਉਸ ਤੋਂ ਆਹੀ ਗੱਲ ਸਾਹਮਣੇ ਆਈ ਹੈ ਕਿ ਇਹ ਬਾਕੀ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਕੰਮ ਕਰਦੇ, ਉਹਨਾਂ ਦੇ ਨੈਟਵਰਕ ਨੂੰ ਯੂਜ਼ ਕਰਕੇ ਇਹ ਇੱਕ ਦੂਜੇ ਨੂੰ ਦੱਸਦੇ ਸੀਗੇ ਕਿ ਆਹ ਬੰਦਾ ਪ੍ਰੋਸਪੈਕਟਿਵ ਕਲਾਇੰਟ ਹੋ ਸਕਦਾ ਹੈ, ਫਿਰ ਉਹਨੂੰ ਇਹ ਅਪਰੋਚ ਕਰਦੇ ਸੀਗੇ ਥਰੂ ਫੋਨ ਜਾਂ ਥਰੂ ਅਦਰ ਮੀਡੀਅਮਸ, ਤੇ ਉਹ ਬੰਦੇ ਫਿਰ ਇਹਨਾਂ ਦੇ ਕੋਲ ਆਉਂਦੇ ਸੀਗੇ ਤੇ ਫਿਰ ਇਹ ਸਾਰਾ ਦਾ ਸਾਰਾ ਡਾਕੂਮੈਂਟਸ ਵੀ ਸਕੈਨ ਕਰਾ ਕੇ ਆਨਲਾਈਨ ਹੀ ਮੰਗਾਉਂਦੇ ਸੀਗੇ ਉਹਨਾਂ ਤੋਂ।
ਮੈਮ, ਪ੍ਰਸ਼ਾਸਨ ਕੋਲ ਕੋਈ ਲਿਸਟ ਲਈ ਗਈ ਹੈ ਕੋਈ?
ਫੇਕ ਵੀਜ਼ੇ ਵਗੈਰਾ ਵੀ ਮਿਲੇ?
ਹਜੇ ਇਹਨਾਂ ਦੇ ਕੰਪਿਊਟਰ ਤੇ ਫੋਨਸ ਵਗੈਰਾ ਦੀ ਫੋਰੈਂਸਿਕ ਹੋਣੀ ਬਾਕੀ ਹੈ ਤੇ ਉੱਥੋਂ ਪਤਾ ਲੱਗ ਜਾਏਗਾ ਕਿ ਫੇਕ ਵਗੈਰਾ ਵੀ ਕੀਤਾ ਹੈ ਕਿ ਨਹੀਂ ਕੀਤਾ ਹੈ।
ਕੋਈ ਪਾਸਪੋਰਟਸ ਵਗੈਰਾ?
ਸਕੈਨ ਕਾਪੀਜ਼ ਆਫ ਪਾਸਪੋਰਟਸ ਮਿਲੇ, ਬਾਕੀ ਸਾਰਾ ਫੇਕ ਵਗੈਰਾ ਦਾ ਸਾਰਾ ਹਜੇ ਇੰਟਰੋਗੇਸ਼ਨ ਪਤਾ ਲੱਗ ਜਾਏਗਾ।
ਮੈਮ
ਤਕਰੀਬਨ ਕਿੰਨੇ ਕੁ ਬੰਦਿਆਂ ਨਾਲ ਫਰਾਡ ਕਰ ਚੁੱਕੇ ਨੇ?
ਕਾਫੀ ਸਾਰੇ, ਤੁਸੀਂ ਦੇਖ ਸਕਦੇ ਹੋ ਅਮਾਉਂਟ ਵੀ ਵੱਡੀ ਹੈਗੀ ਤੇ ਪਿਛਲੇ ਸਾਲ ਡੇਢ ਸਾਲਾਂ ਤੋਂ ਕਰ ਰਹੇ ਹੈ। ਤੇ ਜਿੰਨਾ ਕਿ ਅਸੀਂ ਸਾਰੇ ਜਾਣਦੇ ਕਿ ਪੰਜਾਬ 'ਚ ਇੱਕ ਕਾਫੀ ਜ਼ਿਆਦਾ ਬੱਚਿਆਂ 'ਚ ਇੱਕ ਚਾਹ ਹੁੰਦੀ ਹੈ ਬਾਹਰ ਜਾਣ ਦੀ, ਤਾਂ ਉਹੀ ਵਾਲੀ ਡੈਸਪੀਰੇਸ਼ਨ ਨੂੰ ਇੱਦਾਂ ਦੇ ਬੰਦੇ ਯੂਜ਼ ਕਰਦੇ ਤੇ ਕਾਫੀ ਸਾਰੇ ਬੰਦੇ ਹੋ ਸਕਦੇ ਜਿਨ੍ਹਾਂ ਦੇ ਨਾਲ ਫਰਾਡ ਹੋਇਆ ਹੋਊਗਾ।
ਮੈਮ, ਕੋਈ ਪ੍ਰਸ਼ਾਸਨ ਵੱਲੋਂ
ਸਪੈਸੀਫਿਕ ਕੰਪਲੇਂਟ ਆਈ ਹੈ ਸਰਕਾਰੀ?
ਨਹੀਂ, ਇੱਕ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਖਬਰ ਖਾਸ ਤੇ ਇਨਫੋਰਮੇਸ਼ਨ ਦੇ ਬੇਸਿਸ ਤੇ ਹੀ ਜ਼ੀਰਕਪੁਰ ਪੁਲਿਸ ਨੇ ਰੇਡ ਕੀਤੀ ਤਾਂ ਇਹ ਸਾਰਾ ਬਰਾਮਦ ਹੋਇਆ। ਕੰਪਲੇਂਟ ਸਾਡੇ ਕੋਲ ਹਜੇ ਤੱਕ ਨਹੀਂ ਸੀਗੀ, ਬਟ ਹੋ ਸਕਦਾ ਹੈ ਹੁਣ ਜਦੋਂ ਕਿ ਇਹਨਾਂ ਦਾ ਇੱਕ ਨੈਟਵਰਕ ਬਸਟ ਹੋ ਗਿਆ ਹੈ, ਤਾਂ ਹੁਣ ਹੋ ਸਕਦਾ ਕੰਪਲੇਨੈਂਟ ਸਾਡੇ ਕੋਲ ਆਣ ਕਿ ਸਾਡੇ ਨਾਲ ਫਰਾਡ ਹੋਇਆ ਹੈਗਾ।
ਮੈਮ, ਮੋਹਾਲੀ ਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਫਰਜ਼ੀ ਇਮੀਗ੍ਰੇਸ਼ਨ ਚਲਾ ਰਹੇ ਨੇ, ਬੇਸ਼ੱਕ ਪ੍ਰਸ਼ਾਸਨ ਵੱਲੋਂ ਬਕਾਇਦਾ ਲਾਇਸੈਂਸ ਜਾਰੀ ਕੀਤਾ। ਜੇਕਰ ਤੁਸੀਂ ਇੱਕ ਮਹੀਨੇ ਦੀ ਗੱਲ ਕਰੀਏ, ਪ੍ਰਸ਼ਾਸਨ ਵੱਲੋਂ 40 ਦੇ ਕਰੀਬ ਜਿਹੜੇ ਲਾਇਸੈਂਸ ਨੇ ਰੱਦ ਕੀਤੇ ਨੇ ਜਾਂ ਫਿਰ ਉਹ ਸਸਪੈਂਡ ਕੀਤੇ ਨੇ। ਇੱਕ ਮਹੀਨੇ ਦੇ ਵਿੱਚ 40 ਦੇ ਕਰੀਬ ਰੋਜ਼ਾਨਾ ਜਿਹੜੇ ਦੋ ਇਮੀਗ੍ਰੇਸ਼ਨ ਸਾਹਮਣੇ ਆਉਂਦੇ ਨੇ। ਪ੍ਰਸ਼ਾਸਨ ਪੁਲਿਸ ਕੋਲ ਕੋਈ ਲਿਸਟ ਹੈ ਇਸ ਨੂੰ ਲੈ ਕੇ ਕਿ ਜਿਹੜੇ ਲੀਗਲ ਨੇ, ਕਿੰਨੇ ਨੇ ਲੀਗਲ, ਕਿੰਨੇ?
ਹਾਂਜੀ, ਲਿਸਟ ਹੁੰਦੀ ਹੈਗੀ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਲਾਇਸੈਂਸ ਦਿੱਤੇ ਜਾਂਦੇ ਹੈ ਤੇ ਉਹਦੀ ਲਿਸਟ ਡੀਸੀ ਦੀ ਵੀ ਵੈਬਸਾਈਟ ਦੇ ਉੱਪਰ ਹੁੰਦਾ ਹੈ ਤੇ ਮੋਹਾਲੀ ਪੁਲਿਸ ਦੀ ਵੀ ਜੋ ਆਪਣੀ ਵੈਬਸਾਈਟ ਹੈ, ਉੱਥੇ ਵੀ ਲਾਇਸੈਂਸੀ ਜੋ ਵੀ ਇਮੀਗ੍ਰੇਸ਼ਨ ਸਰਵਿਸਿਜ਼ ਸੈਂਟਰਸ ਹੈ, ਉਹਨਾਂ ਦੀ ਲਿਸਟ ਅਵੇਲੇਬਲ ਹੈਗੀ। ਤੋ ਤੁਹਾਡੇ ਮੀਡੀਅਮ ਕੇ ਥਰੂ ਮੈਂ ਲੋਕਾਂ ਨੂੰ ਆਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਜਦੋਂ ਵੀ ਤੁਸੀਂ ਵੀਜ਼ਾ ਦਾ ਆਪਣਾ ਅਪਲਾਈ ਕਰਦੇ ਹੋ ਜਾਂ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਹੋ, ਤੇ ਤੁਸੀਂ ਪਲੀਜ਼ ਆਪਣਾ ਇੱਕ ਵਾਰੀ ਆਨਲਾਈਨ ਲਾਇਸੈਂਸ ਚੈੱਕ ਕਰ।